ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਵੱਡੀ ਖਬਰ ਜਿੰਨੇ ਕਿ ਹਿਲਾ ਕੇ ਰੱਖ ਦਿੱਤਾ ਸਾਰਿਆਂ ਨੂੰ ਕਿ ਅਦਾਲਤ ਦੀ ਤਰਫੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹੁਣ ਇੱਕ ਵੱਡਾ ਫੈਸਲਾ ਆ ਰਿਹਾ ਵੈ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੰਮੀ ਕੈਦ ਹੋਣ ਜਾ ਰਹੀ ਹੈ ਤੇ ਨਾਲ ਹੀ ਨਾਲ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਘਰ ਵਾਲੀ ਹੈ, ਉਹ ਵੀ ਬੁਰੀ ਤਰ੍ਹਾਂ ਫਸ ਚੁੱਕੀ ਹੈ। ਤੇ ਬਿਕਰਮ ਸਿੰਘ ਮਜੀਠੀਆ ਦੇ ਘਰ ਵਾਲੀ ਦਾ ਕੀ ਕਹਿਣਾ ਹੈ, ਇਹ ਵੀ ਆਪਾਂ ਜਾਣਾਂਗੇ। ਤੇ ਨਾਲ ਹੀ ਨਾਲ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਹੈ, ਉਹਨਾਂ ਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਉਹਨਾਂ ਨੇ ਪੂਰਾ ਕਰ ਦਿਖਾਇਆ। ਆਖਿਰ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ ਸੀ, ਕਿਹੜਾ ਵਾਅਦਾ ਵਾ, ਉਸ ਦੇ ਬਾਰੇ ਵੀ ਆਪਾਂ ਜਾਣਾਂਗੇ। ਸਾਰੀ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਟੰਗੇ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜਿਹੜੀ ਪਤਨੀ ਹੈ, ਉਹਨੂੰ ਵੀ ਫਸਾ ਦਿੱਤਾ ਹੈ। ਦਰਅਸਲ ਦੇ ਵਿੱਚ ਇੱਕ ਚਾਰਜ ਸ਼ੀਟ ਜਿਹੜੀ ਤੁਸੀਂ ਕੱਲ ਸੁਣੀ ਹੈ ਕਿ ਦਾਖਲ ਹੋ ਗਈ ਹੈ ਕੋਰਟ ਦੇ ਵਿੱਚ, ਚਲਾਨ ਪੇਸ਼ ਕਰ ਦਿੱਤਾ ਹੈ ਵਿਜੀਲੈਂਸ ਨੇ। ਯਾਨੀ ਸੱਠਵੇਂ ਦਿਨ, ਉਨਾਹਠ ਦਿਨ ਹੋ ਚੁੱਕੇ ਸੀ, ਸੱਠਵੇਂ ਦਿਨ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣੀ ਸੀ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇਸ ਗੱਲ ਦਾ ਪੱਕੇ ਤੌਰ ਤੇ ਅੰਦਾਜ਼ਾ ਸੀ ਔਰ ਪਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਕਰ ਇੱਕ ਦਿਨ ਵੀ ਲੇਟ ਹੋ ਜਾਂਦਾ ਹੈ ਤਾਂ ਭਾਈ ਉਹਦੀ ਜ਼ਮਾਨਤ ਦੂਜੇ ਦਿਨ ਯਾਨੀ ਅੱਜ ਤੈਅ ਸੀ। ਐਸੇ ਕਰਕੇ ਉਨਾਹਠ ਦਿਨ ਕੱਲ ਹੋ ਗਏ ਸੀ, ਅੱਜ ਉਹਨੂੰ ਸੱਠ ਦਿਨ ਬਣਦੇ ਸੀ। ਪੰਜਾਬ ਦੀ ਸਰਕਾਰ ਤੇ ਵਿਜੀਲੈਂਸ ਦਾ ਜਿਹੜਾ ਬਣਾਇਆ ਹੋਇਆ ਜਾਲ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਤਾਂ ਫਸਣਾ ਹੀ ਸੀ, ਬਲਕਿ ਉਹਨਾਂ ਦੀ ਪਤਨੀ ਵੀ ਫਸ ਚੁੱਕੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਖੁਲਾਸਾ ਕਰਨ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਕਿਵੇਂ ਟੰਗੇ ਗਏ ਨੇ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਿਕਰਮ ਮਜੀਠੀਆ ਤਾਂ ਭੁੱਲ ਹੀ ਜਾਓ ਕਿ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦੇਵਾਂਗੇ, ਇਹ ਗੱਲ ਸੱਚ ਸਾਬਤ ਹੋ ਗਈ ਹੈ। ਤਾਂ ਹੁਣ ਜੀ ਵੀਹ ਸਾਲ ਦਾ ਪ੍ਰਾਵਧਾਨ, ਯਾਨੀ ਵੀਹ ਸਾਲ ਤੱਕ ਦੀ ਸਜ਼ਾ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਬਾਦਲਾਂ ਦੇ ਬਹੁਤ ਚਹੇਤੇ ਔਰ ਵੱਡੇ ਤਸਕਰ ਨਿਕਲੇ, ਪੰਜਾਬ ਦੀਆਂ ਮਾਵਾਂ ਨੂੰ, ਪੰਜਾਬ ਦੀਆਂ ਭੈਣਾਂ ਨੂੰ ਰਵਾਉਣ ਵਾਲੇ ਇਹੀ ਬਿਕਰਮ ਸਿੰਘ ਮਜੀਠੀਆ ਵੀਹ ਸਾਲ ਦੇ ਲਈ ਅੰਦਰ ਜਾਣਗੇ। ਔਰ ਦੂਜੇ ਪਾਸੇ ਪਤਨੀ ਕਿਉਂ ਫਸਾ ਦਿੱਤੀ ਹੈ? ਬਿਕਰਮ ਸਿੰਘ ਮਜੀਠੀਏ ਨੇ ਦਰਅਸਲ ਦੇ ਵਿੱਚ ਆਪਣੀ ਪਤਨੀ ਦਾ ਨਾਮ ਵਰਤਿਆ। ਪੰਜਾਬ ਦੇ ਲੋਕਾਂ ਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਭਾਈ ਜਿਹੜੇ ਇਹ ਵੱਡੇ ਲੋਕ ਨੇ, ਇਹ ਦਰਅਸਲ ਦੇ ਵਿੱਚ ਚੋਰੀ ਚੋਰੀ ਇੱਕ ਦੂਜੇ ਦਾ ਨਾਮ ਵਰਤਦੇ ਸੀਗੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਹੈ ਜਿਹੜੀ, ਉਹਨੇ ਆਪਣੇ ਪਤੀ ਦਾ ਨਾਮ ਕਾਗਜ਼ਾਂ ਦੇ ਵਿੱਚ ਆਪਣੇ ਨਾਲ ਦਰਜ ਨਹੀਂ ਕਰਵਾਇਆ ਸੀ ਤਾਂ ਕਿ ਪਤਾ ਨਾ ਲੱਗੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਜਿਹੜੀ ਸੰਪਤੀ ਹੈ ਉਹ ਕਿਹਦੇ ਨਾਮ ਹੈ। ਦਰਅਸਲ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਪਲਾਟ ਨੇ, ਕਿੱਥੇ ਕਿੱਥੇ ਨੇ ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ। ਔਰ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਕਿਵੇਂ ਫਸੇ ਆ? ਪੰਜਾਬ ਦਾ ਮੁੱਖ ਮੰਤਰੀ ਇਹਨਾਂ ਪਰਿਵਾਰਾਂ ਤੇ ਇਹਨਾਂ ਮਜੀਠੀਆ ਤੇ ਐਕਸ਼ਨ ਕਿਵੇਂ ਕਰਦਾ? ਸੁਣੋ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਸੱਤ ਸੌ ਕਰੋੜ ਦੀ ਜਿਹੜੀ ਆ ਨਿਕਲੀ ਹੈ, ਪੰਜ ਸੌ ਚਾਲੀ ਕਰੋੜ ਕਰਦੇ ਸੀ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਤੇ ਹੋਰ ਵੀ, ਉਹ ਸੱਤ ਸੌ ਕਰੋੜ ਦਾ ਲੇਖਾ ਜੋਖਾ ਜਿਹੜੀ ਆਪਾਂ ਕਹੀਏ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਉਹ ਵਿਜੀਲੈਂਸ ਬਿਊਰੋ ਨੇ ਦਾਅਵਾ ਠੋਕਿਆ ਕਿ ਸੱਤ ਸੌ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਇਹ ਬਿਕਰਮ ਮਜੀਠੀਆ ਦੇ ਕੋਲ ਉਹ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਰਾਹੀਂ ਬਣਾਈ ਗਈ ਹੈ। ਇਹਦੇ ਵਿੱਚ ਬਹੁਤ ਪ੍ਰਾਪਰਟੀਆਂ ਹੈਗੀਆਂ, ਜਿਹੜੀ ਕੁਝ ਦਿੱਲੀ ਦੀ ਪ੍ਰਾਪਰਟੀ ਇਹਨਾਂ ਨੂੰ ਲੱਭੀ ਹੈ, ਫਾਰਮ ਹਾਊਸ ਹੈਗਾ, ਹੋਰ ਕੁਝ ਹਰਿਆਣੇ 'ਚ ਵੀ ਪ੍ਰਾਪਰਟੀਆਂ ਇਹਨਾਂ ਨੂੰ ਮਿਲੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਹੈ ਨਾ, ਇੱਕ ਹੋਰ ਚੀਜ਼ ਇਸ ਚਾਰਜ ਸ਼ੀਟ ਵਿੱਚ ਹੈ, ਕਿਉਂਕਿ ਇਹਨੂੰ ਪੜ੍ਹਦਿਆਂ ਵੀ ਅਜੇ ਪੰਜ ਛੇ ਦਿਨ ਲੱਗ ਜਾਣੇ ਆ, ਚਾਲੀ ਹਜ਼ਾਰ ਪੇਜਾਂ ਨੂੰ ਕਿਹੜਾ ਪੜ੍ਹਨਾ ਨਾ ਸੌਖਾ। ਜੋ ਉੱਤੋਂ ਉੱਤੋਂ ਮੈਨੂੰ ਸਮਝ ਆਈ ਹੈ ਜਾਂ ਮੈਂ ਸਮਝਿਆ ਕਿਸੇ ਕੋਲ, ਇਹਦੇ 'ਚ ਗੱਡੀਆਂ ਦਾ ਬਹੁਤ ਜ਼ਿਕਰ ਹੈ ਵੀ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਬਿਕਰਮ ਮਜੀਠੀਏ ਦਾ ਪੈਸਾ ਉਹ 'ਚ ਨਿਵੇਸ਼ ਹੈਗਾ ਸੀ ਕਾਰਾਂ ਵਾਲੇ, ਤੇ ਉਹ ਵੀ ਜਿਹੜਾ ਵਾ ਗੱਡੀਆਂ ਦਾ ਵੀ, ਮਹਿੰਗੀ ਗੱਡੀਆਂ, ਲਗਜ਼ਰੀ ਗੱਡੀਆਂ ਦਾ, ਉਹ ਵੀ ਚਾਰਜ ਸ਼ੀਟ ਦੇ ਵਿੱਚ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਨੇ ਕਿਵੇਂ ਕਿਵੇਂ ਕਿਹਦੇ ਕਿਹਦੇ ਨਾਮ ਤੇ ਰੱਖੀਆਂ ਹੋਈਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੂਰੇ ਪੰਜਾਬ ਦੇ ਅੰਦਰ ਵੱਡੇ ਪੈਮਾਨੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਤਸਕਰੀ ਕਰਵਾਈ ਤੇ ਕੀਤੀ, ਇਸ ਕਰਕੇ ਲਗਜ਼ਰੀ ਗੱਡੀਆਂ ਦਾ ਜ਼ਿਕਰ ਬਹੁਤ ਵੱਡੇ ਪੱਧਰ ਦੇ ਉੱਤੇ ਆ ਗਿਆ। ਕਹਿੰਦੇ ਜੀ ਚਾਲੀ ਹਜ਼ਾਰ ਪੇਜ ਹੈ ਜਿਨ੍ਹਾਂ ਦੀ ਚਾਰਜ ਸ਼ੀਟ ਕੋਰਟ ਦੇ ਅੰਦਰ ਦਾਖਲ ਕੀਤੀ ਹੈ, ਚਾਰ ਟਰੰਕ ਭਰੇ ਹੋਏ ਨੇ ਇਸ ਪੰਨਿਆਂ ਦੇ। ਤਾਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਅੰਦਰ ਜਿਹੜੀ ਤਸਕਰੀ ਕਰਨ ਵਾਲਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਚਾਲੀ ਹਜ਼ਾਰ ਪੇਜ ਕਦੋਂ ਤੱਕ ਮਾਨਯੋਗ ਹਾਈ ਕੋਰਟ ਉਹਨਾਂ ਪੰਨਿਆਂ ਨੂੰ ਪੜੂ ਤੇ ਉਸ ਤੋਂ ਬਾਅਦ ਸਜ਼ਾ ਦਾ ਪ੍ਰਾਵਧਾਨ ਆਉਣਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ, ਇਹ ਗੱਲ ਤਾਂ ਤੈਅ ਹੈ। ਕਿਉਂਕਿ ਹਾਈ ਕੋਰਟ ਵੱਲੋਂ ਵੀ ਇੱਕ ਬਹੁਤ ਵੱਡੀ ਹਦਾਇਤ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ, ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਜੀ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ, ਕੋਈ ਕਹਿੰਦਾ ਕਾਲੇ ਪਾਣੀ ਭੇਜ ਦਿਓ। ਪਰ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਥਿਉਰੀ ਹੈ ਉਹਨੂੰ ਦੇਖਦੇ ਹੋਇਆ ਮਾਨਯੋਗ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਦੇ ਵਿੱਚ ਘੱਲ ਦਿੱਤਾ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਵੀਹ ਸਾਲ ਦੀ ਸਜ਼ਾ ਕਿਉਂ ਹੋ ਸਕਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ, ਚਿੱਟੇ ਦੀ ਤਸਕਰੀ ਕੀਤੀ ਹੈ, ਬਹੁਤ ਸਾਰਾ ਪੈਸਾ ਇਹਨਾਂ ਨੇ ਜਿਹੜਾ ਕਿ ਦੋ ਨੰਬਰ ਦੇ ਵਿੱਚ ਬਣਾਇਆ। ਤਾਂ ਉਸ ਤੋਂ ਬਾਅਦ ਅਦਾਲਤਾਂ ਨੂੰ, ਵਿਜੀਲੈਂਸ ਬਿਊਰੋ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਹੈ। ਯਾਨੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਨੇ ਆਪਣੀ ਛਵੀ ਕੀ ਬਣਾਈ? ਕਹਿੰਦੇ ਜੀ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ, ਤੁਹਾਡੇ ਸਾਹਮਣੇ ਸੁਣਾਇਆ ਕਿ ਭਾਈ ਸੱਤ ਸੌ ਕਰੋੜ ਦੀ ਜਿਹੜੀ ਕਿ ਸੰਪਤੀ ਹੈ, ਬਲਕਿ ਜ਼ਿਆਦਾ ਵੀ ਹੋ ਸਕਦੀ ਹੈ, ਪਰ ਉਹਦਾ ਪੰਜ ਸੌ ਕਰੋੜ ਦਾ ਹੀ ਜ਼ਿਕਰ ਹੋ ਰਿਹਾ ਸੀ, ਪੰਜ ਸੌ ਚਾਲੀ ਕਰੋੜ।
ਪਰ ਦਰਅਸਲ ਦੇ ਵਿੱਚ ਜਿਹੜੇ ਇਹ ਲੋਕ ਨੇ, ਇਹ ਬਾਦਲਾਂ ਦੇ ਲੋਕ ਨੇ। ਬਾਦਲ ਖੁਦ ਇੱਕ ਐਸੇ ਤਸਕਰ, ਇੱਕ ਐਸੇ ਲੁਟੇਰੇ, ਪੰਜਾਬ ਨੂੰ ਲੁੱਟਣ ਵਾਲੇ ਪੱਚੀ ਸਾਲ ਤੋਂ। ਭਲਾ ਉਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ ਥੋੜੀ ਘਣੀ, ਤੇ ਫਿਰ ਇਹਨਾਂ ਮਜੀਠੀਆਂ ਦੀ ਕਿਵੇਂ ਹੋ ਸਕਦੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਸਾਲਾ, ਗਿਫਟ ਦੇ ਵਿੱਚ ਵੀ ਤਾਂ ਕੋਈ ਦੇ ਸਕਦੇ ਨੇ ਉਹ ਇਹਨੂੰ। ਪਰ ਇਹਨਾਂ ਦੇ ਰਾਜ ਦੇ ਵਿੱਚ ਜਦੋਂ ਇਹ ਮੰਤਰੀ ਰਹੇ, ਤਾਂ ਭਾਈ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਐਸੀ ਲੁੱਟ ਮਚਾਈ ਕਿ ਪੂਰਾ ਪੰਜਾਬ, ਪੂਰੇ ਪੰਜਾਬ ਦੇ ਲੋਕ ਹੈਰਾਨ ਰਹਿ ਗਏ ਕਿ ਇਹ ਬਿਕਰਮ ਸਿੰਘ ਮਜੀਠੀਆ ਇੱਕ ਐਮਐਲਏ ਮੰਤਰੀ, ਫੇਰ ਉਹ ਐਡੀ ਬੇਨਾਮੀ ਸੰਪਤੀ ਥੋੜੇ ਜਿਹੇ ਸਾਲਾਂ ਦੇ ਵਿੱਚ ਦੇਖੋ ਬਣਾ ਗਏ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਬਾਦਲਾਂ, ਇਹਨਾਂ ਮਜੀਠੀਆਂ ਨੂੰ ਚੰਗੀ ਤਰ੍ਹਾਂ ਜਾਣ ਗਏ ਨੇ। ਤੇ ਹੁਣ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਹੈ ਜਿਹੜੀ, ਉਹਨੂੰ ਵਿਜੀਲੈਂਸ ਬਿਊਰੋ ਨੇ ਇੱਕ ਨੋਟਿਸ ਕੱਢਿਆ ਸੀ, ਤੁਹਾਡੇ ਯਾਦ ਵੀ ਹੋਣਾ। ਤਾਂ ਹੁਣ ਉਹਨੂੰ ਕਹਿੰਦੇ ਜੇ ਇਹਦੀ ਗ੍ਰਿਫਤਾਰੀ ਹੋ ਸਕਦੀ, ਇਹਨੂੰ ਜੇਲ੍ਹ ਦੇ ਵਿੱਚ ਧੱਕ ਸਕਦੇ ਨੇ ਤੇ ਧੱਕਣਾ ਵੀ ਚਾਹੀਦਾ। ਬਾਰ-ਬਾਰ ਉਸੇ ਜਨਾਨੀ ਦੁਆਰਾ ਝੂਠ ਬੋਲਿਆ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਸੱਚਾ ਸੁੱਚਾ ਸਾਬਤ ਕਰਨ ਦੀ ਗੱਲ ਕਹੀ ਗਈ ਉਹਦੀ ਪਤਨੀ ਦੁਆਰਾ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਤਿੰਨ ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਸ ਬੰਦੇ ਨੂੰ ਇੱਕ ਆਮ ਜਿਹੇ ਲੋਕ ਪਹਿਲਾਂ ਹੋਣਗੇ ਜਦੋਂ ਸਰਕਾਰ ਹੋਣੀ, ਪਰ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਹੈ, ਇੱਕ ਆਮ ਬੰਦੇ ਦੀ ਤਰ੍ਹਾਂ ਹੀ ਹੁੰਦੇ ਆ। ਤਾਂ ਭਾਈ ਉਹਨਾਂ ਨੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਧਮਕੀਆਂ ਦੇ ਦਿੱਤੀਆਂ, ਜਿਹੜੀਆਂ ਮੁੱਖ ਮੰਤਰੀ ਨੂੰ ਵੀ ਚਿੜਿਆ ਗਈਆਂ ਨੇ। ਤੇ ਹੁਣ ਮੁੱਖ ਮੰਤਰੀ ਪੰਜਾਬ ਯਾਨੀ ਸੀਐਮ ਭਗਵੰਤ ਮਾਨ ਇਹਨਾਂ ਦੀ ਐਸੀ ਛੰਡ ਕੱਢ ਰਿਹਾ, ਪੂਰਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਡੰਕਾ ਵੱਜ ਚੁੱਕਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਇਸ ਟਾਈਮ ਜੇਲ੍ਹ ਦੇ ਵਿੱਚ ਹੈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਕਿ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਆਮ ਕੀਤਾ ਵਾ, ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਉਹ ਮਾਰਿਆ ਵਾ, ਕਈ ਮਾਵਾਂ ਦੇ ਲਾਲ ਇਹਨਾਂ ਨੇ ਮਾਰੇ, ਕਈ ਭੈਣਾਂ ਦੇ ਇਹ ਭਰਾ ਮਾਰੇ ਹੈ। ਤੇ ਉਹਨਾਂ ਉੱਤੇ ਪਹਿਲਾਂ ਤੇ ਖਾਲੀ ਨਸ਼ਾ ਤਸਕਰੀ ਦਾ ਇਲਜ਼ਾਮ ਸੀ, ਲੇਕਿਨ ਹੁਣ ਉਹਨਾਂ ਉੱਤੇ ਕਤਲਾਂ ਦਾ ਵੀ ਦੋਸ਼ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਮਰੇ, ਉਹ ਸਾਰੇ ਇਹਨਾਂ ਦਾ ਕਰਕੇ ਹੀ ਮਰੇ ਹੈ, ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਆਮ ਕੀਤਾ। ਤੇ ਹੁਣ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ, ਉਹਨੂੰ ਲੰਮੀ ਕੈਦ ਹੋਣ ਜਾ ਰਹੀ ਹੈ, ਕਿਉਂਕਿ ਅਦਾਲਤ ਆਪਣਾ ਫੈਸਲਾ ਸੁਣਾਉਣ ਜਾ ਰਹੀ ਹੈ, ਜਿਹਦੇ ਵਿੱਚ ਇਹ ਇਸ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਵੀਹ ਸਾਲ ਦੀ ਕੈਦ ਹੋਣ ਜਾ ਰਹੀ ਹੈ। ਤੇ ਨਾਲ ਹੀ ਨਾਲ ਜਿਹੜੀ ਉਹਨਾਂ ਦੀ ਵਾਈਫ ਹੈ, ਘਰ ਵਾਲੀ ਹੈ, ਉਹਦਾ ਵੀ ਜਿੰਨੇ ਵੀ ਉਹਦੇ ਉਹਨਾਂ ਦੇ ਨਾਂ ਉਹਨਾਂ ਦੇ ਨਾਂ ਜਿਹੜੀ ਸੰਪਤੀ ਸੀ ਨਾ, ਉਹ ਸਾਰੀ ਸਾਹਮਣੇ ਆ ਰਹੀ ਹੈ। ਵਿਜੀਲੈਂਸ ਟੀਮਾਂ ਆਪਣਾ ਕੰਮ ਕਰਨ ਦੀਆਂ, ਜਿੰਨੇ ਵੀ ਉਹਨਾਂ ਦੇ ਨਾਂ ਗੈਰ ਕਾਨੂੰਨੀ ਸੰਪਤੀ ਸੀ, ਉਹ ਵੀ ਸਾਹਮਣੇ ਲੈ ਕੇ ਆ ਰਹੀ, ਤੇ ਜਿਹੜੀ ਉਹਨਾਂ ਦੇ ਨਾਂ ਸੰਪਤੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਇਹ ਘਰ ਵਾਲਾ ਬਿਕਰਮ ਸਿੰਘ ਮਜੀਠੀਆ, ਉਹਦਾ ਨਾਂ ਹੀ ਨਹੀਂ ਸ਼ੋਅ ਕੀਤਾ, ਉਹ ਵੀ ਸਾਹਮਣੇ ਸਾਰੀ ਲੈ ਕੇ ਆ ਰਿਹਾ ਕਿ ਆਖਰ ਇਹ ਜਾਇਦਾਦ ਇੰਨੀ ਕਿੱਥੋਂ ਬਣੀ। ਜਿਹੜਾ ਕਿ ਮਾਮਲਾ ਪਹਿਲਾਂ ਪੰਜ ਸੌ ਕਰੋੜ ਦਾ ਸੀ, ਹੁਣ ਉਹ ਸੱਤ ਸੌ ਕਰੋੜ ਤੱਕ ਪਹੁੰਚ ਗਿਆ, ਕਿ ਦਿਨ ਬ ਦਿਨ ਇਹ ਪੈਸੇ ਵੱਧਦੇ ਜਾਂਦੇ। ਜਿਸ ਤਰ੍ਹਾਂ ਜਿਸ ਤਰ੍ਹਾਂ ਵਿਜੀਲੈਂਸ ਟੀਮਾਂ ਵਾਲੇ ਆਪਣਾ ਕੰਮ ਕਰਨ ਦੇ, ਰਿਕਵਰੀ ਹੋ ਰਹੀ ਹੈ ਤੇ ਪੈਸੇ ਵਧੀ ਜਾ ਰਹੇ ਆ, ਸੰਪਤੀ ਵਧੀ ਜਾ ਰਹੀ, ਜ਼ਮੀਨ ਵਧੀ ਜਾ ਰਹੀ ਹੈ। ਤੇ ਸਾਰਾ ਮਾਮਲਾ ਦੇਖ ਕੇ ਹੁਣ ਉਹਨਾਂ ਦੇ ਘਰ ਵਾਲੇ ਵੀ ਬੁਰੀ ਤਰ੍ਹਾਂ ਫਸਦੇ ਜਾ ਰਹੇ ਹੈ। ਤੇ ਨਾਲ ਹੀ ਨਾਲ ਵੀਰੋ, ਕਿ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਮਾਨ ਸਾਹਿਬ ਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਉਹ ਉਹਨਾਂ ਨੇ ਪੂਰਾ ਕਰ ਦਿਖਾਇਆ। ਪੰਜਾਬ ਦੇ ਲੋਕਾਂ ਦਾ ਉਹਨਾਂ ਨੇ ਦਿਲ ਜਿੱਤ ਲਿਆ ਕਿ ਮੈਂ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਛੱਡਾਂਗਾ, ਚਾਹੇ ਉਹ ਛੋਟਾ ਹੈ ਤੇ ਚਾਹੇ ਉਹ ਜਿੱਡਾ ਮਰਜ਼ੀ ਵੱਡਾ। ਤੇ ਦੇਖ ਲਓ, ਉਹਨਾਂ ਨੇ ਸਾਬਤ ਕਰ ਦਿੱਤਾ ਕਿ ਸਭ ਨਾਲੋਂ ਪਹਿਲਾਂ ਜਿਹੜਾ ਸਭ ਨਾਲੋਂ ਵੱਡਾ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ, ਉਹਨੂੰ ਫੜਿਆ, ਉਹਨ ਤੇ ਹੱਥ ਪਾਇਆ। ਫਿਰ ਉਹਨਾਂ ਨੇ ਜਿੰਨੇ ਵੀ ਨਸ਼ਾ ਤਸਕਰ ਸੀ, ਉਹਨਾਂ ਦੇ ਘਰਾਂ ਦੇ ਪੀਲੇ ਪੰਜੇ ਚਲਾਏ। ਉਹ ਕਹਿੰਦੇ ਆ ਕਿ ਮੈਂ ਕਿਸੇ ਨੂੰ ਵੀ ਨਹੀਂ ਛੱਡਣਾ, ਚਾਹੇ ਕੋਈ ਸਰਕਾਰੀ ਅਫਸਰ ਹੈ, ਚਾਹੇ ਕੋਈ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਹੈ, ਚਾਹੇ ਕੋਈ ਵੱਡਾ ਲੀਡਰ ਹੈ, ਬੜਾ ਅਸਰ ਰਸੂਖ ਵਾਲਾ, ਮੈਂ ਕਿਸੇ ਨੂੰ ਵੀ ਨਹੀਂ ਛੱਡਣਾ। ਜਿਹਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦਾ ਬੇੜਾ ਗਰਕ ਕੀਤਾ, ਉਹਨੂੰ ਹੁਣ ਹਿਸਾਬ ਦੇਣਾ ਪਏਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ। ਤੇ ਪੰਜਾਬ ਦੇ ਲੋਕ ਵੀ ਮੁੱਖ ਮੰਤਰੀ ਪੰਜਾਬ ਸਾਹਿਬ ਤੋਂ ਬੜੇ ਰਾਜ਼ੀ ਨੇ, ਖੁਸ਼ ਨੇ ਉਹਨਾਂ ਦੇ। ਬਲਕਿ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਜੇਲ੍ਹ ਤੋਂ ਬਜਾਏ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਜਾਂ ਫਿਰ ਕਾਲਿਆਂ ਪਾਣੀਆਂ 'ਚ ਰੱਖਿਆ ਜਾਏ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਜਿਹਨੇ ਕਿ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।